ਮੇਰੇ ਘਰ ਵਾਲੇ ਦਾ ਨਾਂ ਰਾਜਨ ਹੈ, ਮੇਰਾ ਨਾਮ ਮਮਤਾ। ਗਿੱਲ ਮੰਜ ਦੇ।
ਕੀ ਗੱਲ ਅੱਜ ਜਿਹੜੀ ਘਟਨਾ ਵਾਪਰੀ ਹੈ?
ਸਪਰੇਅ ਕਰਨ ਲਈ ਸਵੇਰੇ ਫੋਨ ਗਿਆ ਕਿ ਸਪਰੇਅ ਕਰ ਦਿਓ, ਸਪਰੇਅ ਕਰਨ ਆਏ ਨੇ।
ਕਿਹੜੀ?
ਭਾਵੜੇ ਪਿੰਡ ਦਾ ਨਾਂ ਖਰੇ ਲੈਂਦੇ ਜੋ, ਮੈਨੂੰ ਤੇ ਪਤਾ ਨਹੀਂ। ਤੇ ਉੱਥੇ ਕਿਤੇ ਬੱਤੀ ਦੀ ਤਾਰ ਡਿੱਗੀ ਸੀ, ਉਹਨਾਂ ਨੇ ਪੁੱਛਿਆ ਵੀ ਪਹਿਲੇ ਕਿ ਤੁਸੀਂ ਸੁੱਚ ਕੱਟਿਆ ਵਾ? ਕਹਿੰਦੇ ਕਿ ਹਾਂ, ਅਸੀਂ ਸੁੱਚ ਕੱਟਿਆ। ਲੱਗ ਦੂਸਰੇ ਬੱ- ਜਿਹੜੇ ਪੈਲੀਆਂ ਵਾਲੇ, ਉਹ ਕਹਿੰਦੇ ਕਿ ਨਹੀਂ ਸੁੱਚ ਕੱਟਿਆ। ਇੱਕ ਜਾਣੇ ਨੂੰ ਬੱਤੀ ਪਈ, ਉਹ ਉੱਥੇ ਡਿੱਗ ਗਿਆ। ਉਹਦੇ ਦੂਸਰੇ ਦੇ ਖਿਆਲ ਚ ਖਰੇ ਉਹਨੂੰ ਬ- ਦਵਾਈ ਚੱਲ ਚੜ ਗਈ ਆ, ਉਹ ਉਹਦੇ ਵੱਲ ਭੱਜਾ ਗਿਆ, ਉਹਦੇ ਵੀ ਪੈਰ ਨਾਲ ਤਾਰ ਅੜ ਗਈ, ਦੋਵੇਂ ਜਾਣੇ ਡਿੱਗ ਗਏ। ਫਿਰ ਇਹਨਾਂ ਗਿੱਲੇ ਕੱਪੜੇ ਵੀ ਨੀ ਉਹਨਾਂ ਦੇ ਲਾਏ। ਬੰਦਾ ਮਿ- ਮਤਲਬ ਕਿ ਬੱਤੀ ਪਈ ਆ, ਉਹਨਾਂ ਦੇ ਲੀੜੇ ਲਓ, ਉਹਨਾਂ ਨੂੰ ਮਿੱ- ਅਹ ਮਿੱਟੀ 'ਚ ਦਫਨਾਓ। ਜਿਹੜੇ ਬੱਤੀ ਵਾਲੇ ਹੁੰਦੇ, ਉਹਨਾਂ ਨੂੰ ਮਿੱਟੀ 'ਚ ਰੱਖਦੇ ਤੇ ਬੱਤੀ ਖਿੱਚੀ ਜਾਂਦੀ। ਉਹਨਾਂ ਦੇ ਪੈਰ ਹੱਥ ਮਲੋ। ਉਹਨਾਂ ਨੂੰ ਓਦਾਂ ਹੀ ਹਸਪੀਟਲ ਚੁੱਕ ਲਿਆਏ, ਕਿਤੇ ਉਹਨਾਂ ਦੇ ਕੱਪੜੇ ਵੀ ਨੁਚੜੇ ਨੇ। ਤੁਸੀਂ ਆਪ ਹੀ ਸਿਆਣੇ ਜੋ, ਜਿੰਨਾ ਦੱਸਿਆ ਨੀ ਕਿ ਸੁੱਚ ਕੱਟਿਆ ਵਾ, ਤੇ ਕਸੂਰ ਵੀ ਤੇ ਫਿਰ ਉਹਨਾਂ ਦਾ ਹੀ ਹੋਗਾ। ਆਹ ਵੇਖੋ, ਮੇਰਾ ਨਿੱਕਾ ਜਿਹਾ ਮੁੰਡਾ ਹੈ।
ਕਿੰਨੇ ਬੱਚੇ ਆ?
ਦੋ ਬੱਚੇ ਆ ਵੇਖੋ, ਇੱਕ ਮੇਰਾ ਨਿੱਕਾ ਮੁੰਡਾ ਵਾ, ਇੱਕ ਸਕੂਲ ਨਰਸਰੀ 'ਚ ਬੈਠਾ, ਸਕੂਲੇ ਗਿਆ ਨਰਸਰੀ 'ਚ।
ਕਾਂਤਾ ਗਿੱਲ ਮੰਜ ਦੇ। ਮੇਰਾ ਬੇਟਾ ਰਾਜਨ।
ਤੇ ਜਿਹੜਾ ਦੂਸਰਾ ਨੌਜਵਾਨ?
ਉਹ ਭਣੇਵਾ ਮੇਰਾ। ਘਟਨਾ ਵਰਤੀ ਵੀ ਸਪਰੇਅ ਕਰਨ ਆਏ, ਉਹਨਾਂ ਘਰ ਵਾਲਿਆਂ ਨੇ ਕਿਹਾ ਵੀ ਅਸੀਂ ਸੁੱਚ ਕੱਟਿਆ ਵਾ, ਉਹਨਾਂ ਕੱਟਿਆ ਨਹੀਂ। ਇੱਕ ਜਣਾ ਡਿੱਗਾ ਵਾ ਤੇ ਉਹ ਦੂਜਾ ਵੇਖਣ ਗਿਆ ਵੀ ਖਰੇ ਘਬਰਾਹਟ ਹੋ ਗਈ ਆ ਉਹਨੂੰ, ਤੇ ਉਹ ਵੀ ਨਾਲ ਹੀ ਲੱਗ ਗਿਆ। ਇਹਨਾਂ ਗਿੱਲੇ ਕੱਪੜਿਆਂ ਦੇ ਵਿੱਚ ਹੀ ਉਹ ਵੇਖ ਲਓ ਹਸਪੀਟਲ ਸੁੱਟਿਆ। ਕੋਈ ਉਹਨਾਂ ਨੂੰ ਵੇਖਿਆ ਨਹੀਂ, ਜਾਚਿਆ ਨਹੀਂ। ਬ- ਉਹਨਾਂ ਦਾ ਕਸੂਰ ਪੈਲੀ ਵਾਲਿਆਂ ਦਾ।
ਕਿੱਥੋਂ ਦੇ ਆ ਪਹਿਲੀ ਵਾਲੇ?
ਪਤਾ ਨਹੀਂ ਜੀ, ਹੁਣ ਭਾਂਬਦੇ ਕਹਿੰਦੇ ਆ, ਭਾਂਬਦੇ ਕਹਿੰਦੇ, ਪਤਾ ਨਹੀਂ। ਪਰ ਇਹੋ ਹੀ ਸਾਨੂੰ ਇਨਸਾਫ ਹੀ ਚਾਹੀਦਾ ਬਸ।
ਮੇਰਾ ਨਾਮ ਮਲਕੀਤ ਮਸੀਹ ਆ, ਪਿੰਡ ਗਿੱਲਮੰਜ। ਉਹ ਮੇਰਾ ਬ੍ਰਦਰ ਹੀ ਇੱਕ ਤੇ ਇੱਕ ਮਾਸੀ ਦਾ ਪੁੱਤ ਹੈ ਜੀ। ਹਾਂਜੀ, ਸਕਾ ਭਰਾ। ਵੇਖੋ ਜੀ, ਇਹਦੇ ਵਿੱਚ ਇੱਕ ਪ੍ਰਸ਼ਾਸਨ ਦੀ ਅਣਗਹਿਲੀ ਆ ਤੇ ਦੂਜੀ ਕਿਸਾਨ ਦੀ ਵੀ ਅਣਗਹਿਲੀ ਆ। ਤਾਰਾਂ ਟੁੱਟੀਆਂ ਸੀ, ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ। ਦੂਜਾ ਨੰਬਰ, ਕਿਸਾਨ ਨੇ ਇਹ ਗੱਲ ਕਹੀ ਵੀ ਇਹਨਾਂ ਤਾਰਾਂ ਦੇ ਵਿੱਚ ਕਰੰਟ ਨਹੀਂ ਆਉਣ ਡਿਆ ਤੇ ਆਪ ਘਰੇ ਚਲਿਆ ਗਿਆ ਵਾ। ਮਗਰੋਂ ਇਹ ਪੈਲੀ 'ਚ ਵੜ ਗਏ ਆ ਤੇ ਇਹਨਾਂ ਇੱਕ ਨੂੰ ਪਹਿਲੇ ਕਰੰਟ ਲੱਗਾ, ਦੂਜਾ ਉਹਨੂੰ ਫੜਨ ਲੱਗਾ, ਦੂਜੇ ਦੀ ਵੀ ਮੌਕੇ ਤੇ ਮੌਤ ਹੋ ਗਈ ਆ।
ਤੁਹਾਨੂੰ ਕਦੋਂ?